ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਥ ਐਸਾ ਕੀ ਲੱਗ ਗਿਆ ਕਿ ਜਿਹੜਾ ਬਾਦਲ ਪਰਿਵਾਰ ਉਹ ਪੂਰਾ ਡਰ ਚੁੱਕਿਆ ਹੈ। ਹਰਸਿਮਰਤ ਕੌਰ ਬਾਦਲ ਦਾ ਵੀ ਇਹਦੇ ਉੱਤੇ ਬਿਆਨ ਆ ਚੁੱਕਿਆ ਹੈ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦਾ ਵੀ। ਔਰ ਤੀਸਰਾ ਨੰਬਰ, ਅੱਜ ਜਿਹੜੀ ਤੁਸੀਂ ਵੀਡੀਓ ਦੇਖਣ ਜਾ ਰਹੇ ਹੋ ਨਾ, ਤੁਹਾਡੇ ਵੀ ਹੋਸ਼ ਉਡਾ ਦੇਣ ਵਾਲੀ ਹੈ, ਕਿਉਂਕਿ ਇਹਦੇ ਉੱਤੇ ਮੁੱਖ ਮੰਤਰੀ ਦਾ ਬਿਆਨ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਥਾਂ ਦੇ ਵਿੱਚ ਐਸੀ ਕਿਹੜੀ ਕਮਜ਼ੋਰੀ ਹੈ ਜਿਹੜੀ ਸੁਖਬੀਰ ਸਿੰਘ ਬਾਦਲ ਪ੍ਰਤੀ ਔਰ ਉਹਨਾਂ ਦੇ ਪੂਰੇ ਪਰਿਵਾਰ ਪ੍ਰਤੀ ਇੱਕ ਬਹੁਤ ਵੱਡਾ ਝਟਕਾ ਯਾਨੀ ਸ਼ਰੇਆਮ ਲੱਗਣ ਜਾ ਰਿਹਾ। ਔਰ ਸੁਖਬੀਰ ਸਿੰਘ ਬਾਦਲ ਨੂੰ ਗ੍ਰਿਫਤਾਰ ਕਰਨ ਦੀਆਂ ਚਰਚਾਵਾਂ ਪੰਜਾਬ ਦੇ ਅੰਦਰ ਤੇਜ਼ ਹੋ ਚੁੱਕੀਆਂ ਨੇ। ਐਸੇ ਕਰਕੇ ਤਾਂ ਕੱਲ ਜਿਹੜਾ ਕਿ ਹਰਸਿਮਰਤ ਕੌਰ ਬਾਦਲ ਨੇ ਆਪਣਾ ਬਿਆਨ ਧਰ ਦਿੱਤਾ ਸੋਸ਼ਲ ਮੀਡੀਆ ਦੇ ਅੰਦਰ, ਯਾਨੀ ਉਹਨਾਂ ਨੇ ਕਿਹਾ ਕੀ ਹੈ ਪਹਿਲਾਂ ਤੁਹਾਨੂੰ ਇਹ ਦੱਸਦੇ ਹਾਂ, ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਪੂਰੇ ਪਰਿਵਾਰ ਦੀ ਯਾਨੀ ਉਹਨਾਂ ਦੇ ਹੱਥ ਇੱਕ ਬਹੁਤ ਵੱਡੀ ਕਮਜ਼ੋਰੀ ਲੱਗ ਚੁੱਕੀ ਹੈ, ਤੇ ਉਹ ਤੁਹਾਨੂੰ ਮੈਂ ਦਿਖਾਉਣ ਵੀ ਜਾ ਰਿਹਾ, ਸੁਣਾਉਣ ਵੀ ਜਾ ਰਿਹਾ ਮੁੱਖ ਮੰਤਰੀ ਦੇ ਮੂੰਹੋਂ। ਔਰ ਉਸ ਤੋਂ ਪਹਿਲਾਂ ਕਿ ਕੱਲ ਜਿਹੜਾ ਬਿਆਨ ਆਇਆ ਨਾ ਹਰਸਿਮਰਤ ਕੌਰ ਬਾਦਲ ਦਾ ਮੀਡੀਆ ਦੇ ਵਿੱਚ, ਉਹਨੇ ਪੂਰੇ ਅਕਾਲੀ ਦਲ ਦੇ ਵਿੱਚ ਤਰਥੱਲੀ ਮਚਾ ਦਿੱਤੀ ਹੈ। ਯਾਨੀ ਸੁਖਬੀਰ ਸਿੰਘ ਬਾਦਲ ਨੂੰ ਗ੍ਰਿਫਤਾਰ ਕਰਨ ਦਾ ਜਿਹੜਾ ਕਿ ਮਾਮਲਾ ਸਾਹਮਣੇ ਆ ਗਿਆ, ਹੁਣ ਉਹਨਾਂ ਨੂੰ ਖੁਦ ਨੂੰ ਇਸ ਗੱਲ ਦੀ ਭਣਕ ਲੱਗ ਚੁੱਕੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਮਾਮਲੇ ਤਹਿਤ ਸਾਨੂੰ ਗ੍ਰਿਫਤਾਰ ਕਰ ਸਕਦੇ ਨੇ। ਔਰ ਮਾਮਲਾ ਕਿਹੜਾ ਹੈ ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਔਰ ਬਿਕਰਮ ਸਿੰਘ ਮਜੀਠੀਆ ਨੂੰ ਤਾਂ ਪਹਿਲੀ ਜੇਲ੍ਹ ਦੇ ਵਿੱਚ ਉਹ ਰੱਖੀ ਬੈਠੇ ਨੇ, ਔਰ ਉਸ ਤੋਂ ਬਾਅਦ ਪੂਰੇ ਪਰਿਵਾਰ ਨੂੰ ਸੰਕਟ ਦੇ ਵਿੱਚ ਕਿਵੇਂ ਲਿਆਂਦਾ ਮੁੱਖ ਮੰਤਰੀ ਨੇ, ਇਹ ਪੂਰਾ ਮਾਮਲਾ ਤਹਿ ਤੱਕ ਤੁਹਾਡੇ ਨਾਲ ਸਾਂਝਾ ਕਰਾਂਗੇ। ਕਿਉਂਕਿ ਇਕੱਲਾ ਇਹਦੇ ਵਿੱਚ ਸੁਖਬੀਰ ਸਿੰਘ ਬਾਦਲ ਹੀ ਨਹੀਂ, ਬਲਕਿ ਇਹਦੇ ਵਿੱਚ ਤਾਂ ਗਨੀਵ ਕੌਰ ਮਜੀਠੀਆ, ਬਿਕਰਮ ਸਿੰਘ ਮਜੀਠੀਆ ਦੀ ਪਤਨੀ ਵੀ ਇਸ ਪਲੇਂਜੇ ਦੇ ਅੰਦਰ ਆ ਸਕਦੇ ਨੇ, ਕਿਉਂਕਿ ਵਿਜੀਲੈਂਸ ਬਿਊਰੋ ਦੁਆਰਾ ਕਈ ਵਾਰ ਉਹਨਾਂ ਨੂੰ ਵੀ ਸੰਮਣ ਕੱਢੇ ਗਏ ਕਿ ਤੁਸੀਂ ਕੋਆਪਰੇਟ ਕਰੋ ਵਿਜੀਲੈਂਸ ਬਿਊਰੋ ਦੇ ਦਫ਼ਤਰ ਦੇ ਵਿੱਚ ਆ ਕੇ। ਵੈਸੇ ਉਹ ਐਮਐਲਏ ਨੇ, ਪਰ ਇਹਦੇ ਵਿੱਚ ਵੀ ਇੱਕ ਬਹੁਤ ਵੱਡੀ ਖਬਰ ਹੈ ਕਿ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਨੇ ਵਿਧਾਨ ਸਭਾ ਦੇ, ਉਹਨਾਂ ਤੋਂ ਆਰਡਰ ਲੈ ਕੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਔਰ ਦੂਜੇ ਪਾਸੇ ਹਰਸਿਮਰਤ ਕੌਰ ਬਾਦਲ ਨੇ ਇਹ ਗੱਲ ਕਿਉਂ ਕਹੀ ਕਿ ਮੇਰੇ ਪਤੀ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੀ ਸਰਕਾਰ ਧੱਕੇ ਦੇ ਨਾਲ ਗ੍ਰਿਫਤਾਰ ਕਰਨਾ ਚਾਹੁੰਦੀ ਹੈ, ਔਰ ਕਈ ਵੱਡੇ ਅਫਸਰਾਂ ਦੇ ਉੱਤੇ ਉਹਨਾਂ ਨੇ ਤੰਜ ਕੱਸ ਦਿੱਤੇ ਨੇ ਕਿ ਆਹ ਅਫਸਰ ਨੇ, ਉਹਨਾਂ ਦੀ ਮੁੱਖ ਮੰਤਰੀ ਦੇ ਨਾਲ ਬੜੀ ਹੀ ਨੇੜਤਾ ਹੈ, ਪਰ ਸਾਡਾ ਜਿਹੜਾ ਕਿ ਮੇਰਾ ਪਤੀ, ਜਿਹੜਾ ਕਿ ਮੇਰੇ ਪਤੀ ਸੁਖਬੀਰ ਸਿੰਘ ਬਾਦਲ ਨੇ, ਇਹਨਾਂ ਦੇ ਨਾਲ ਬੜੀ ਗਹਿਰੀ ਰੰਜਿਸ਼ ਹੈ। ਇਹ ਗੱਲਾਂ ਤਾਂ ਕੱਲ ਹਰਸਿਮਰਤ ਕੌਰ ਬਾਦਲ ਨੇ ਕਹੀਆਂ, ਪਰ ਜਿਹੜੀ ਫਾਈਲ ਸੁਖਬੀਰ ਸਿੰਘ ਬਾਦਲ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਥ ਵਿੱਚ ਲੱਗੀ ਹੈ ਨਾ, ਉਹ ਤੁਹਾਨੂੰ ਅੱਜ ਮੁੱਖ ਮੰਤਰੀ ਦੇ ਮੂੰਹੋਂ ਸੁਣਾਉਣੇ ਆ ਕਿ ਆਖਰ ਬਾਦਲਾਂ ਦੀ ਕਮਜ਼ੋਰੀ ਕੀ ਹੈ। ਤਾਂ ਹੁਣ ਦੋ ਚਾਰ ਦਿਨਾਂ ਦੇ ਅੰਦਰ ਅੰਦਰ ਵੱਡੇ ਅਨੁਮਾਨ ਲਾਏ ਜਾ ਰਹੇ ਨੇ ਕਿ ਪੰਜਾਬ ਦੇ ਅੰਦਰ ਇਹ ਦੋਵੇਂ ਧਿਰਾਂ ਦੇ ਅੰਦਰ ਕੁਝ ਵੱਡਾ ਹੋਣ ਵਾਲਾ। ਉਹ ਵੱਡਾ ਕੀ ਹੋਣ ਵਾਲਾ, ਸੁਣੋ ਜਰਾ ਧਿਆਨ ਦੇ ਨਾਲ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਹੜੀ ਫਾਈਲ ਦਾ ਜ਼ਿਕਰ ਕਰ ਰਹੇ ਨੇ ਔਰ ਕਿਹੜੇ ਕਾਗਜ਼ ਕੱਢ ਕੇ ਲੈ ਕੇ ਆਏ ਨੇ ਸੁਖਬੀਰ ਬਾਦਲ ਪਰਿਵਾਰ ਦੇ ਖਿਲਾਫ। ਉਸ ਤੋਂ ਬਾਅਦ ਮੁੱਖ ਮੰਤਰੀ ਦਾ ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਨੂੰ ਲੈ ਕੇ ਹੈ।
ਮਈ ਦੋ ਹਜ਼ਾਰ ਪੱਚੀ ਤੱਕ ਕਾਗਜ਼ ਨਿਕਲੇ, ਬੜੀ ਮੁਸ਼ਕਲ ਨਿਕਲੇ। ਡੇਢ ਦੋ ਸਾਲ ਲੱਗ ਗਏ ਕਾਗਜ਼ ਕੱਢਣ ਚ ਵੀ। ਤੁਸੀਂ ਦੇਖ ਲਓ ਵੀ ਕਿੰਨਾ ਉਹਨਾਂ ਦਾ ਉਹ ਹੋਊਗਾ ਦਬਦਬਾ। ਅਫਸਰ ਡਰਦੇ ਸੀ ਕਿਉਂਕਿ ਉਹਨਾਂ ਨੇ ਉਹਨਾਂ ਤੋਂ ਕਰਾਏ ਸੀ ਸਾਈਨ। ਫਿਰ ਅਫਸਰਾਂ ਨੂੰ ਥੋੜਾ ਜਿਹਾ ਕੌਨਫੀਡੈਂਸ ਚ ਲਿਆ, ਤੁਹਾਨੂੰ ਕੁਝ ਨਹੀਂ ਕਹਿੰਦੇ, ਇਹਨਾਂ ਵਾਲਾ ਚਿੱਠਾ ਫੜਾ ਦਿਓ ਬਸ। ਫਿਰ ਉਹਨਾਂ ਨੇ ਕੱਢ ਕੇ ਫੜਾਤਾ, ਕਹਿੰਦੇ ਸਾਨੂੰ ਕੁਝ ਨਾ ਕਿਹੋ ਜੀ, ਆ ਲਓ ਜੀ। ਕਿੰਨਾ? ਇੱਕ ਅਰਬ ਅੱਠ ਕਰੋੜ ਸੱਤਰ ਲੱਖ ਸੱਠ ਹਜ਼ਾਰ ਰੁਪਇਆ। ਇੱਕ ਸੌ ਅੱਠ ਲੱਖ ਕਰੋੜ, ਇੱਕ ਸੌ ਅੱਠ, ਇੱਕ ਸੌ ਅੱਠ ਲੱਖ ਮਾਫ ਕਰਾ ਗਏ ਜੀ ਆਪਦਾ ਦਸ ਸਾਲਾਂ ਵਾਸਤੇ। ਇਕੋ ਮੈਟਰੋ ਟੂ ਜਿਹੜਾ ਰਿਜ਼ੋਰਟ ਆ, ਉਹਦਾ ਨਾਮ ਇਕੋ ਮੈਟਰੋ ਰਿਜ਼ੋਰਟ, ਉਹਦਾ ਨਾਮ ਸੁੱਖ ਵਿਲਾਸ ਨਹੀਂ ਹੈਗਾ। ਉਹ ਇੱਕ ਨਾ ਪਾਲਿਸੀ ਬਣਾਈ, ਇਕੋ ਮੈਟਰੋ ਦੀ ਪਾਲਿਸੀ ਬਣਾਈ ਇੱਕ ਹੋਟਲ ਵਾਸਤੇ। ਆਉਣ ਵਾਲੇ ਵਾਲੇ ਕੋਈ ਹੋਟਲ ਆਉਣ ਨਹੀਂ ਦਿੱਤਾ, ਆਪਦੇ ਹੀ ਹੋਟਲ। ਇੱਥੇ ਗਿਆ ਬਈ ਆਪਣਾ ਕਰਜ਼ਾ, ਇੱਥੇ ਗਈਆਂ ਤੁਹਾਡੀਆਂ ਫੈਕਟਰੀਆਂ, ਇੱਥੇ ਗਈਆਂ ਤੁਹਾਡੀ ਫੋਕਲ ਪੁਆਇੰਟ ਦੀਆਂ ਸੜਕਾਂ, ਇੱਥੇ ਖੱਪ ਗਈਆਂ ਤੁਹਾਡੀਆਂ ਸੀਵਰੇਜ ਦੀਆਂ ਢੱਕਣ ਤੇ ਸੀਵਰੇਜ ਦੀਆਂ ਲਾਈਨਾਂ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਹੜੀ ਗੱਲ ਨੂੰ ਲੈ ਕੇ ਫਾਈਲ ਦਾ ਜ਼ਿਕਰ ਕਰ ਰਿਹਾ ਔਰ ਕਾਗਜ਼ਾਂ ਦਾ। ਦਰਅਸਲ ਦੇ ਵਿੱਚ ਸੁੱਖ ਵਿਲਾਸ ਦਾ ਨਾਮ ਤਾਂ ਸਾਰੇ ਪੰਜਾਬ ਨੇ ਨਹੀਂ, ਮੈਂ ਕਹਿੰਦਾ ਵਰਲਡ ਨੇ ਸੁਣਿਆ। ਕਈ ਵਾਰ ਤੁਸੀਂ ਪਹਿਲਾਂ ਵੀ ਜ਼ਿਕਰ ਸੁਣਿਆ ਕਿ ਸੁੱਖ ਵਿਲਾਸ ਨੂੰ ਢਾਉਣ ਦੇ ਵਿੱਚ ਮੁੱਖ ਮੰਤਰੀ ਦਾ ਇੱਕ ਬਿਆਨ ਆਇਆ ਸੀ ਕਿ ਮੈਂ ਇਹ ਰਿਜ਼ੋਰਟ ਨੂੰ, ਇਸ ਹੋਟਲ ਨੂੰ, ਜਿਹੜਾ ਕਿ ਬਹੁਤ ਵੱਡਾ ਆਲੀਸ਼ਾਨ ਮਹਿਲ ਹੈ, ਕਿ ਮੈਂ ਇਸ ਨੂੰ ਢਾਊਂਗਾ। ਪਰ ਇਹਦੇ ਉੱਤੇ ਇੱਕ ਬਿਆਨ ਸੁਖਬੀਰ ਸਿੰਘ ਬਾਦਲ ਦਾ ਵੀ ਆਇਆ ਸੀ। ਉਹ ਕੀ ਕਹਿੰਦੇ ਸੀ? ਉਹਨਾਂ ਦਾ ਬਿਆਨ ਇਹ ਸੀ ਕਿ ਮੁੱਖ ਮੰਤਰੀ ਖੁਦ ਆਪ ਨਾ ਰਗੜਿਆ ਜਾਵੇ ਤੇ ਇਹਦਾ ਪਤਾ ਨਹੀਂ ਲੱਗਣਾ ਕਿ ਗਿਆ ਕਿੱਥੇ ਆ। ਇਹ ਸੁਖਬੀਰ ਸਿੰਘ ਬਾਦਲ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਸੀ। ਔਰ ਜਿਹੜੀਆਂ ਚਰਚਾਵਾਂ ਪੰਜਾਬ ਦੇ ਅੰਦਰ ਇਹ ਚੱਲ ਰਹੀਆਂ ਨਾ ਕਿ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੀ ਪੁਲਿਸ ਜਾਂ ਪੰਜਾਬ ਦੀ ਸਰਕਾਰ ਗ੍ਰਿਫਤਾਰ ਕਰ ਸਕਦੀ ਹੈ, ਉਹ ਚਰਚਾਵਾਂ ਦਰਅਸਲ ਦੇ ਵਿੱਚ ਉਹ ਆਪਣੇ ਤੌਰ ਤੇ ਨੇ, ਪਰ ਸਭ ਤੋਂ ਵੱਡਾ ਖਤਰਾ ਨਾ ਜਿਹੜਾ ਬਾਦਲਾਂ ਲਈ, ਉਹ ਭਾਈ ਇਹ ਸੁੱਖ ਵਿਲਾਸ ਨੂੰ ਲੈ ਕੇ ਹੈ, ਕਿਉਂਕਿ ਮੁੱਖ ਮੰਤਰੀ ਦੇ ਹੱਥ ਇੱਕ ਬਹੁਤ ਵੱਡੀ ਕਮਜ਼ੋਰੀ, ਯਾਨੀ ਉਹਨਾਂ ਦੇ ਕਾਗਜ਼, ਉਹ ਕਾਗਜ਼ਾਂ ਦੀ ਗੱਲ ਕਰ ਰਿਹਾ ਮੈਂ ਜਿਹੜੀ ਕਿ ਉਹਨਾਂ ਨੂੰ ਢਾਉਣ ਦੀ ਗੱਲ ਕਹਿ ਰਹੇ ਸੀ। ਇੱਕ ਸੌ ਅੱਠ ਲੱਖ ਕਰੋੜ ਇਸ ਮਾਮਲੇ ਦੇ ਅੰਦਰ ਖਪਾਇਆ ਗਿਆ। ਤਾਂ ਹੁਣ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਕਿਹੜੀਆਂ-ਕਿਹੜੀਆਂ ਗੱਲਾਂ ਦੇ ਤਹਿਤ ਗ੍ਰਿਫਤਾਰ ਕਰ ਸਕਦਾ, ਇਹਨਾਂ ਗੱਲਾਂ ਤੇ ਆਜੋ। ਪੰਜਾਬ ਦੇ ਅੰਦਰ ਬਹੁਤ ਵੱਡਾ ਕੇਸ, ਜਿਹੜਾ ਕਿ ਸਭ ਤੋਂ ਹਾਈਲਾਈਟ ਔਰ ਚਰਚਿਤ ਕੇਸ ਬਿਕਰਮ ਸਿੰਘ ਮਜੀਠੀਆ ਦਾ, ਯਾਨੀ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ। ਹਾਲਾਂਕਿ ਉਹ ਨਾਭਾ ਦੀ ਨਿਊ ਜੇਲ੍ਹ ਦੇ ਵਿੱਚ ਬੰਦ ਹੈ, ਪਰ ਇਸੇ ਹੀ ਮਾਮਲੇ ਦੇ ਤਹਿਤ ਉਹੀ ਸੇਮ ਪੈਟਰਨ ਜਿਹੜਾ ਕਿ ਅੱਜ ਬਾਦਲਾਂ ਨੂੰ ਵੀ ਪਤਾ ਲੱਗ ਗਿਆ ਕਿ ਉਸੇ ਮਾਮਲੇ ਦੇ ਤਹਿਤ ਸੁਖਬੀਰ ਸਿੰਘ ਬਾਦਲ ਤੇ ਐਕਟ ਬਣ ਸਕਦਾ ਕਿ ਭਾਈ ਇਹਦੇ ਕੋਲ ਤਾਂ ਬੇਨਾਮੀ ਸੰਪਤੀ ਹੈ, ਇਹਦੇ ਕੋਲ ਤਾਂ ਬੇਸ਼ੁਮਾਰ ਪੈਸਾ ਹੈ। ਤਾਂ ਐਸੇ ਕਰਕੇ ਕੱਲ ਜਿਹੜਾ ਕਿ ਬਿਆਨ ਦਿੱਤਾ ਨਾ ਹਰਸਿਮਰਤ ਕੌਰ ਬਾਦਲ ਨੇ ਕਿ ਮੇਰੇ ਪਤੀ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਜਾਣਬੁੱਝ ਕੇ ਨਿਸ਼ਾਨੇ ਤੇ ਲੈ ਰਿਹਾ। ਪਰ ਹੁਣ ਇੱਕ ਪਾਸੇ ਮੁੱਖ ਮੰਤਰੀ ਨੂੰ ਵੀ ਛੱਡੋ, ਪੰਜਾਬ ਦੇ ਵਿੱਚੋਂ ਜਿਹੜੀਆਂ ਥਿਉਰੀਆਂ ਆ ਰਹੀਆਂ ਨੇ, ਅਕਸਰ ਪੰਜਾਬ ਦੇ ਲੋਕ ਪੂਰੀਆਂ ਵੀਡੀਓ ਦੇਖਦੇ ਨੇ ਕਿ ਆਹ ਮਾਮਲਾ ਕੀ ਆ ਕੀ ਹੈ। ਪਰ ਭਾਈ ਇੱਥੇ ਤਾਂ ਮਾਮਲਾ ਇੱਥੋਂ ਤੱਕ ਪਹੁੰਚ ਗਿਆ ਕਿ ਗੁਰੂ ਸਾਹਿਬ ਦੇ ਜਿਹੜੇ ਤਿੰਨ ਸੌ ਅਠਾਈ ਸਰੂਪ ਹਨ, ਉਹ ਤਿੰਨ ਸੌ ਅਠਾਈ ਤੋਂ ਵੀ ਪੰਜ ਸੌ ਨੱਬੇ ਬਣ ਚੁੱਕੇ ਨੇ। ਉਹਨਾਂ ਦਾ ਦੋਸ਼ੀ ਸੁਖਬੀਰ ਬਾਦਲ ਨੂੰ ਠਹਿਰਾਇਆ ਜਾ ਰਿਹਾ। ਜੇ ਹੁਣ ਇੱਧਰਲੇ ਪਾਸੇ ਨਿਕਲਣਗੇ ਕਿ ਪ੍ਰਾਪਰਟੀ ਸਾਡੇ ਕੋਲੇ ਨਹੀਂ ਹੈ, ਸਾਡੀ ਤਾਂ ਇੱਕ ਨੰਬਰ ਦੇ ਵਿੱਚ ਬਣੀ ਹੈ, ਉਹ ਤੋਂ ਬਚ ਜਾਣਗੇ। ਪਰ ਇੱਧਰਲੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੀ ਸਰਕਾਰ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਾਮਲੇ ਦੇ ਅੰਦਰ ਨਾਮਜ਼ਦ ਕਰ ਸਕਦੀ ਹੈ, ਕਿਉਂਕਿ ਪ੍ਰਧਾਨ ਅਕਾਲੀ ਦਲ ਦੇ ਉਹ ਨੇ, ਸ਼੍ਰੋਮਣੀ ਕਮੇਟੀ ਦਾ ਸਾਰਾ ਤਾਮਝਾਮ ਉਹਨਾਂ ਦੇ ਹੱਥ ਵਿੱਚ। ਇਸ ਕਰਕੇ ਸੁਖਬੀਰ ਸਿੰਘ ਬਾਦਲ ਤੇ ਪੂਰੇ ਪੰਜਾਬ ਦੀ ਸਿੱਖ ਕੌਮ, ਪੂਰੀ ਪੰਜਾਬੀਅਤ ਔਰ ਪੰਜਾਬ ਦੀ ਸਰਕਾਰ ਨੂੰ ਬਿਲਕੁਲ ਸਪਸ਼ਟ ਰੂਪ ਦੇ ਵਿੱਚ ਕਹੀਏ ਤਾਂ ਇਹ ਮੁੱਦਾ ਮਿਲ ਚੁੱਕਿਆ ਹੈ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਬੁਰੇ ਤਰੀਕੇ ਦੇ ਨਾਲ ਘਿਰ ਸਕਦੇ ਨੇ ਔਰ ਉਹਨਾਂ ਦੀ ਗ੍ਰਿਫਤਾਰੀ ਕਿਸੇ ਵੇਲੇ ਵੀ ਹੋ ਸਕਦੀ ਹੈ। ਤਾਂ ਇਹਨਾਂ ਸਾਰੀਆਂ ਗੱਲਾਂ ਤੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।